ਕਿ ਆਏ ਦਿਨ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਪਰ ਉੱਥੇ ਹੀ ਜੇਕਰ ਫਿਰੋਜ਼ਪੁਰ ਗੱਲ ਕਰੀਏ ਫਿਰੋਜ਼ਪੁਰ ਪੁਲਿਸ ਦੀ, ਤਾਂ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਪੰਜ ਮਹਿਲਾਵਾਂ ਸਮੇਤ ਉਹਨਾਂ ਦੇ ਸਾਥੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਗਿਰੋਹ ਬਣਾ ਕੇ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ ਤੇ ਉਹਨਾਂ ਦੇ ਕੋਲੋਂ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ, ਜਿਨ੍ਹਾਂ ਦੇ ਜਿਨ੍ਹਾਂ ਦੇ ਤਹਿਤ ਉਹਨਾਂ ਦੇ ਵੱਲੋਂ ਲੁੱਟ ਖੋਹ ਕੀਤੀ ਜਾਂਦੀ ਸੀ।
ਅਹ ਸਰ, ਜਿਹੜਾ ਅੱਜ ਇਹ ਗਰੋਹ ਫੜਿਆ, ਕੀ ਹੈ ਪੂਰਾ ਮਾਮਲਾ?
ਇਹ ਜਿਹੜਾ ਗਰੋਹ ਹੈ, ਇਹ ਕਾਫੀ ਲੰਮੇ ਸਮੇਂ ਤੋਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਹ ਵਾਰਦਾਤਾਂ ਕਰਦੇ ਸੀ। ਜਦੋਂ ਵੀ ਕਿਸੇ ਇਕੱਲੇ ਬੰਦੇ ਨੂੰ ਮੋਟਰਸਾਈਕਲ ਪਰ ਜਾਂਦੇ ਨੂੰ ਜਾਂ ਕਿਸੇ ਤੁਰੇ ਜਾਂਦੇ ਰਾਹੀ ਨੂੰ ਦੇਖ ਲੈਂਦੇ ਸੀ ਤੇ ਉਹਨਾਂ ਨੂੰ ਘੇਰ ਲੈਂਦੇ ਸੀ। ਉਹਨਾਂ ਕੋਲ ਮੋਬਾਈਲ ਵਗੈਰਾ ਤੇ ਹੋਰ ਚੀਜ਼ਾਂ, ਮੋਟਰਸਾਈਕਲ ਵਗੈਰਾ ਇਹ ਖੋਹ ਲੈਂਦੇ ਸੀ। ਉਸ ਤੋਂ ਬਾਅਦ ਜਿਵੇਂ ਇਹ ਜ਼ਿਆਦਾਤਰ ਇਹ ਜਿਹੜਾ ਗੈਂਗ ਹੈ, ਰਾਤ ਨੂੰ ਬਾਰਾਂ ਵਜੇ ਤੋਂ ਲੈ ਕੇ ਸਵੇਰ ਛੇ ਵਜੇ ਤੱਕ ਐਕਟਿਵ ਰਹਿੰਦਾ ਸੀ। ਸਾਡੇ ਸ- ਸ਼ਹਿਰ ਜਿਹੜੀ ਸਬਜ਼ੀ ਮੰਡੀ ਹੈ, ਉੱਥੇ ਕਾਫੀ ਲੰਮੇ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਕੁਝ ਲੇਡੀਜ਼ ਇਕੱਠੀਆਂ ਹੋ ਕੇ ਤੇ ਬੰਦੇ ਰਲ ਕੇ ਬੰਦੇ ਨੂੰ ਘੇਰ ਕੇ ਨਾਲੇ ਉਹਨਾਂ ਦੇ ਮੋਟਰਸਾਈਕਲ ਖੋਹ ਲੈਂਦੇ ਸੀ, ਨਾਲੇ ਉਹਨਾਂ ਦੇ ਅਹ, ਹਥਿਆਰਾਂ ਦੇ ਵਾਰ ਕਰਦੇ ਸੀ। ਤੇ
ਸਰ, ਕਿੰਨੇ ਬੰਦੇ ਫੜੇ ਗਏ ਆ ਟੋਟਲ, ਕਿੰਨੀਆਂ ਔਰਤਾਂ ਦੇ ਵਿੱਚ?
ਇਹਦੇ 'ਚ ਜਿਹੜੇ ਬਾਰਾਂ ਬੰਦੇ ਫੜੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਆਦਮੀ ਹਨ ਤੇ ਪੰਜ ਔਰਤਾਂ ਹਨ।
ਸਰ, ਇਹ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਔਰਤਾਂ ਵੱਲੋਂ ਸੈਕਸ ਰੈਕਟ ਜਿਹੜਾ ਉਹ ਵੀ ਚਲਾਇਆ ਜਾ ਰਿਹਾ ਸੀ।
ਅਜੇ ਜੇ- ਇਹ ਗੱਲ ਅਜੇ ਸਾਹਮਣੇ ਨਹੀਂ ਪੂਰੀ ਆਈ। ਸਾਹਮਣੇ ਆਉਣ ਤੇ ਜਿਹੜੀ ਅਹ, ਹੋਊਗੀ, ਉਹ ਵੀ ਜੋ ਦੇਖੀ ਜਾਊਗੀ।
ਸਰ, ਇਹ ਕਿਸ ਤਰ੍ਹਾਂ ਮਤਲਬ ਇਨਵੋਲਵ?
ਜ਼ਿਆਦਾਤਰ ਜਿਹੜੀ ਇਹਨਾਂ ਦੀ ਗੱਲ ਹੈ, ਇਹ ਲੁੱਟਾਂ ਖੋਹਾਂ, ਮੋਟਰਸਾਈਕਲ ਖੋਹ ਲੈਣਾ ਜਾਂ ਕਿਸੇ ਤੋਂ ਪਰਸ ਖੋਹ ਲੈਣਾ, ਇਸ ਤਰ੍ਹਾਂ ਦਾ ਗੈਂਗ ਹੈ ਇਹ।
ਸਰ, ਇਹਨਾਂ ਦੇ ਨਾਲ ਹੋਰ ਵੀ ਸਾਥੀ ਇਹਨਾਂ ਦੇ ਹੋਣਗੇ?
ਹਾਂ, ਇਹਨਾਂ ਦੇ ਕਾ- ਸਾਡੇ ਕੋਲ ਪੰਜ ਸਾਥੀ ਜਿਹੜੇ ਆ, ਜਿਹਨਾਂ ਚ ਤ- ਤਿੰਨ ਔਰਤਾਂ, ਦੋ ਆਦਮੀ ਹੈ, ਉਹ ਮੌਕੇ ਤੋਂ ਉੱਥੋਂ ਭੱਜ ਗਏ। ਇਹ ਕਾਫੀ ਲੰਮਾ ਚੌੜਾ ਜਿਹੜਾ ਗੈਂਗ ਸੀਗਾ ਇਹ, ਔਰ ਇਹ ਸ਼ਹਿਰ ਇਹ ਕੁਛ ਥੋੜੇ ਜਿਹੇ ਨਸ਼ਾ ਲੈਣ ਦੇ ਵੀ ਆਦੀ ਨੇ। ਨਸ਼ੇ ਦੀ ਅਹ, ਮਤਲਬ ਲੈਣ ਦੇ ਆਦੀ ਹੋਣ ਕਰਕੇ ਹੀ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ।
ਤੇ ਔਰਤਾਂ ਵੱਲੋਂ ਵਰਗਲਾਇਆ ਜਾਂਦਾ ਸੀ ਭੋਲੇ ਭਾਲੇ ਲੋਕਾਂ ਨੂੰ?
ਹਾਂਜੀ ਹਾਂਜੀ।
ਇਹ ਲੁੱਟਿਆ ਜਾਂਦਾ ਸੀ।
ਹਾਂਜੀ ਹਾਂਜੀ।
ਸਰ, ਕਿੰਨੇ ਲੋਕਾਂ ਦੇ ਖਿਲਾਫ ਟੋਟਲ ਜਿਹੜਾ ਮਾਮਲਾ?
ਇਹ ਸਤਾਰਾਂ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਹੈ ਜੀ।
ਤਾਂ ਦੇਖਿਆ ਜਾ ਰਿਹਾ ਕਿ ਲਗਾਤਾਰ ਕਾਨੂੰਨ ਵਿਵਸਥਾ ਖਰਾਬ ਹੁੰਦੀ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ ਕਿ ਉਹਨਾਂ ਦੀ ਸਰਕਾਰ ਦੇ ਵਿੱਚ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਕਾਨੂੰਨ ਵਿਵਸਥਾ ਵਿਗੜਦੀ ਨਜ਼ਰ ਆ ਰਹੀ ਹੈ। Bureau report, Harf Punjab.